ਅਕਾਲੀ ਦਲ ਭਾਰਤੀ ਜਨਤਾ ਪਾਰਟੀ ਕਾਂਗਰਸ ਨੇ ਪੰਜਾਬ 'ਚ ਕੀਤਾ ਉਹਨੂੰ ਵੀ ਅਸੀਂ ਠੀਕ ਕਰਨ ਦਾ ਕੰਮ ਕਰ ਰਹੇ ਹਾਂਗੇ ਅਸੀਂ ਤਾਂ ਜਿਹੜਾ ਟੋਏ ਪੰਜਾਬ ਨੂੰ ਬਰਬਾਦ ਕਰਨ ਦੇ ਲਈ ਇਹਨਾਂ ਪਾਰਟੀਆਂ ਨੇ ਪੁੱਟੇ ਸਿਲੋ ਵੀ ਅਸੀਂ ਪਰ ਰਹਾਂਗੇ ਉੱਥੇ ਵੀ ਅਸੀਂ ਠੀਕ ਕਰ ਰਹਾਂਗੇ ਹੁਣ ਇਸੇ ਗੱਲ ਕਰਕੇ ਕਿ ਗੈਰ ਕਾਨੂੰਨੀ ਕਲੋਨੀਆਂ ਜਨਮ ਨਾ ਲੈਣ ਔਰ ਭੋਲੇ-ਬਾਲੇ ਕਿਸਾਨ ਠੱਗੀ ਦਾ ਸ਼ਿਕਾਰ ਨਾ ਹੋਣ ਉਸ ਨੂੰ ਦੇਖਦੇ ਹੋਏ ਅਸੀਂ ਲੈਂਡ ਪੂਲਿੰਗ ਪਾਲਸੀ ਜਿਹੜੀ ਲੈ ਕੇ ਆਇਾਂਗੇ ਤਾਂ ਕਿ ਕਿਸਾਨ 10 ਏਕੜਾ 15 ਏਕੜਾ 20 ਏਕੜਾ ਛਿੰਨੀ ਬੇੜ ਜਮੀਨਾਂ ਜਿਉਂ ਚਾਹੁੰਦਾਗਾ ਕਿ ਮੈਂ ਲੁਧਿਆਣੇ ਦੇ ਸ਼ਹਿਰ ਦੇ ਪਾਸੇ ਸਰਕਾਰ ਦੀ ਜਿਹੜੀ ਲੈਂਡ ਪੂਲਿੰਗ ਪਾਲਸੀ ਆਈ ਆ ਉਹਦੇ ਵਿੱਚ ਆਪਣੀ ਲੈਂਡ ਸਬਮਿਟ ਕਰਦਾਗਾ ਆਪਣੀ ਲੈਂਡ ਦੇਣੀ ਚਾਹਣਾਗਾ ਉਹ ਇੱਕ ਪ੍ਰਕਿਰਿਆ ਦੇ ਤਹਿਤ ਉਹ ਇੱਕ ਪ੍ਰਕਿਰਿਆ ਦੇ ਤਹਿਤ ਲੈਂਡ ਪੂਲਿੰਗ ਪਾਲਸੀ ਦੇ ਵਿੱਚ ਆਪਣੀ ਜਿਹੜੀ ਆ ਫਰਦ ਦੇਊਗਾ ਆਪਾਂ ਕੰਸੈਂਟ ਦੇਊਗਾ ਆਪਣੀ ਸਹਿਮਤੀ ਦੇਊਗਾ ਔਰ ਉਸ ਤੋਂ ਬਾਅਦ ਜਾ ਕੇ ਸਰਕਾਰ ਜਿਹੜੀ ਆ ਉਸ ਲੈਂਡ ਨੂੰ ਡਿਵੈਲਪ ਕਰਕੇ ਉਸ ਜ਼ਮੀਨ ਨੂੰ ਡਿਵੈਲਪ ਕਰਕੇ ਮਾਰਕੀਟ ਦੇ ਅੰਦਰ ਸੇਲ ਕਰੂਗੀ ਔਰ ਉਸ ਜਦੋਂ ਮਾਰਕੀਟ ਚ ਅਸੀਂ ਜਦੋਂ ਡਿਵੈਲਪ ਕਰਾਂਗੇ ਜਦੋਂ ਉਸ ਦੇ ਅੰਦਰ ਸੀਵਰੇਜ ਦਾ ਪ੍ਰਬੰਧ ਕਰਾਂਗੇ ਉਸ ਜ਼ਮੀਨ ਦੇ ਉੱਤੇ ਜਦੋਂ ਉੱਥੇ ਲਾਈਟਾਂ ਦਾ ਪ੍ਰਬੰਧ ਕਰਾਂਗੇ ਜਦੋਂ ਉੱਥੇ ਸੜਕਾਂ ਦਾ ਪ੍ਰਬੰਧ ਕਰਾਂਗੇ ਜਦੋਂ ਅਸੀਂ ਉੱਥੇ ਸਕੂਲ ਦੀ ਵਿਵਸਥਾ ਕਰਾਂਗੇ ਜਦੋਂ ਅਸੀਂ ਉੱਥੇ ਪਲੇ ਗਰਾਊਂਡ ਦੀ ਵਿਵਸਥਾ ਕਰਾਂਗੇ ਜਦੋਂ ਉੱਥੇ ਅਸੀਂ ਕਮਿਊਨਿਟੀ ਸੈਂਟਰ ਦੀ ਵਿਵਸਥਾ ਕਰਾਂਗੇ ਜਦੋਂ ਅਸੀਂ ਉੱਥੇ ਗੁਰਦੁਆਰਾ ਮੰਦਿਰ ਧਾਰਮਿਕ ਸਥਾਨ ਦੀ ਵਿਵਸਥਾ ਕਰਾਂਗੇ ਔਰ ਉਸ ਤੋਂ ਬਾਅਦ ਉਹ ਜ਼ਮੀਨ ਜਿਹੜੀ ਆ ਜਨਤਾ ਦੇ ਲਈ ਖੁੱਲੀ ਹੋਊਗੀ ਕੋਈ ਵੀ ਬੰਦਾ ਉਸ ਜ਼ਮੀਨ ਨੂੰ ਸਰਕਾਰ ਤੋਂ ਖਰੀਦ ਸਕਦਾਗਾ ਪਰ ਨਾਲ ਦੀ ਨਾਲ ਕਿਸਾਨ ਜਿਹੜਾ ਉਹ ਭਾਈਵਾਲ ਹੋਊਗਾ ਕਿਸਾਨ ਨੂੰ ਅਸੀਂ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਚੋਂ 1000 ਗੱੜ ਜਿਹੜਾ ਸਕਿਉਰ ਗੱੜ ਜਿਹੜਾ ਉਹ ਦੇਵਾਂਗੇ ਹਾਊਸਿੰਗ ਦੇ ਲਈ ਘਰ ਬਣਾਉਣ ਦੇ ਲਈ ਔਰ 200 ਗੱੜ ਜਿਹੜਾ ਹੈਗਾ ਉਹਦੇ ਲਈ ਕਮਰਸ਼ੀਅਲ ਹੋਊਗਾ ਸੋ ਮੇਰਾ ਕਹਿਣ ਦਾ ਭਾਵ ਆ ਕਿਸਾਨ ਉਸ ਡਿਵੈਲਪ ਕੀਤੀ ਹੋਈ ਜ਼ਮੀਨ ਨੂੰ ਜਿਹੜਾ ਵੇਚ ਸਕੂਗਾ ਔਰ ਉਹਦੇ ਲਈ ਉਹਨੂੰ ਕੋਈ ਵੀ ਕਿਸੇ ਵੀ ਕਿਸਮ ਦੀ ਪ੍ਰੋਬਲਮ ਨਹੀਂ ਖੜੀ ਹੋਊਗੀ ਬਲਕਿ ਹੁਣ ਜੇਕਰ ਅਸੀਂ ਗੱਲ ਕਰੀਏ ਅੱਜ ਦੀ ਰੇਟ ਦੇ ਅੰਦਰ ਜੇ ਕਿਸੇ ਵੀ ਲੈਂਡ ਦਾ ਮਾਰਕੀਟ ਰੇਟ ਮੰਨ ਲਓ 1 ਏਕੜ ਦਾ 1 ਕਰੋੜ ਰੁਪਏ ਆ ਗਿਆ ਕਿਸੇ ਵੀ ਲੈਂਡ ਦਾ ਜ਼ਮੀਨ ਪੰਜਾਬ ਦੇ ਅੰਦਰ ਲੁਧਿਆਣਾ ਦੇ ਵਿੱਚ ਇੱਥੇ ਦੀ ਗੱਲ ਸ਼ੁਰੂ ਹੋਈ ਆ ਲੁਧਿਆਣਾ ਦੇ ਅੰਦਰ 1 ਕਰੋੜ ਰੁਪਏ ਏਕੜ ਕੋਈ ਮਾਰਕੀਟ ਰੇਟ ਆ ਕੋਈ ਵੀ ਕਿਸਾਨ ਆਪਣੀ ਜ਼ਮੀਨ ਓਪਨ ਮਾਰਕੀਟ ਚ ਚਾਹੇ ਕਿਸਾਨ ਨੂੰ ਵੇਚਣਾ ਚਾਹੁੰਦਾਗਾ ਚਾਹੇ ਕਿਸੇ ਕਮਰਸ਼ੀਅਲ ਆਧਾਰੇ ਨੂੰ ਵੇਚਣਾ ਚਾਹੁੰਦਾਗਾ ਚਾਹੇ ਕਿਸੇ ਰੀਅਲ ਏਸਟੇਟ ਦੇ ਬੰਦੇ ਨੂੰ ਵੇਚਣਾ ਚਾਹੁੰਦਾਗਾ ਤਾਂ ਲਗਭਗ ਜੇ ਮੰਨ ਲਓ 1 ਕਰੋੜ ਦਾ ਰੇਟ ਆ ता जे असी लैंड एक्जिशन करा जे कर अस जमीन अक्वायर करके बेचा घर बनाने हाउसिंग लिए बेचीए चाहे इंडस्ट्री बेची बेची या किसी होपज लिय भी स्टेट भी जड़ी आ लैंड एक्जिशन पॉलिसी तहत एक करोड़ रुपए की ही लैंड उस किसान तचेज करूंगी पर लेकिन जो अभी कलोनिया जशरूम दरह ਪੰਜਾਬ ਚ ਪੁਰਾਣੇ ਸਮੇਂ ਚ ਉਗੀਆਂ ਸੀਗੀਆਂ ਅਕਾਲੀ ਦਲ ਭਾਜਪੀ ਦੇ ਸਮੇਂ ਕਾਂਗਰਸ ਦੇ ਸਮੇਂ ਉਹਨਾਂ ਦਾ ਖਾਤਮਾ ਹੋਊਗਾ ਕਿਉਂਕਿ ਹੁਣ ਅਸੀਂ ਬਿਲਕੁਲ ਰੋਕ ਲਾਈ ਹੋਈ ਆ ਕਿ ਜਦੋਂ ਇਹ ਸਾਰਾ ਇੱਕ ਸਿਸਟਮ ਦੇ ਤਹਿਤ ਆ ਗਿਆ ਤਾਂ ਕੋਈ ਵੀ ਗੈਰਕਾਨੂੰਨੀ ਕਲੋਨੀ ਜੜੀ ਆ ਪੰਜਾਬ ਚ ਨਹੀਂ ਬਣਾ ਸਕੂਗਾ ਬਲਕਿ ਲੋਕ ਸਰਕਾਰ ਦੁਆਰਾ ਪ੍ਰਵਾਨਿਤ ਸਰਕਾਰ ਦੁਆਰਾ ਡਿਵੈਲਪ ਕਰਕੇ ਕਲੋਨੀ ਦੇ ਵਿੱਚ ਆਪਣਾ ਰਹਿ ਸਕਣਗੇ ਸੋ ਇਸ ਤਰ੍ਹਾਂ ਅਕਾਲੀ ਦਲ ਵਾਲੇ ਕੁਝ ਕਹਿ ਰਹੇ ਸੀਗੇ ਕਿ ਸੀਐਲਜੂ ਪੁਰਾਣੀ ਡੇਟਸ ਮਿਲ ਰਿਹਾਗਾ ਜਾਂ ਕਿਸੇ ਕਿਸਮ ਦੇ ਹੋਰ ਜਿਹੜੇ ਮਨਕਰਤ ਸਟੋਰੀਆਂ ਬਣਾ ਕੇ ਦੋਸ਼ਾਰੇ ਸੀ ਬਿਲਕੁਲ ਉਹ ਸਰਾਸਰ ਝੂਠੀਆਂ ਨੇਗੀਆਂ ਉਹ ਸਰਾਸਰ ਮੈਂ ਸਮਝਦਾ ਲੈਂਡ ਮਾਫੀਆ ਦੇ ਕਹਿਰ ਦੇ ਉੱਤੇ ਲੈਂਡ ਮਾਫੀਆ ਦੇ ਬਿਹਾਫ ਦੇ ਉੱਤੇ ਕਾਲੀ ਵੱਲ ਬੋਲ ਰਿਹਾਗਾ ਕਾਂਗਰਸ ਬੋਲ ਰਹੀ ਆ ਕਿਉਂਕਿ ਸਾਰੇ ਅਕਾਲੀ ਦਲ ਨੂੰ ਲੈਂਡ ਮਾਫੀਆ ਚਲਾਉਂਦਾਗਾ ਕਾਂਗਰਸ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾਗਾ ਭਾਰਤੀ ਜਨਤਾ ਪਾਰਟੀ ਨੂੰ ਲੈਂਡ ਮਾਫੀਆ ਚਲਾਉਂਦਾਗਾ ਪੰਜਾਬ ਦੇ ਅੰਦਰ ਇੱਕੋ ਇੱਕ ਇਮਾਨਦਾਰ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਮਾਨਯੋਗ ਮੁੱਖ ਮੰਤਰੀ ਸਾਹਿਬ ਆਮ ਆਦਮੀ ਪਾਰਟੀ ਜੜੀਆ ਇਮਾਨਦਾਰੀ ਦੇ ਨਾਲ ਪੰਜਾਬ ਸਰਕਾਰ ਅਸੀਂ ਚਲਾ ਰਹੇ ਹਾਂਗੇ ਔਰ ਬਲਕੇ ਇਹੀ ਕਾਰਨਾ ਕਿ ਜਦੋਂ ਇਹਨਾਂ ਦਾ ਭੂ ਮਾਫੀਆ ਖਤਮ ਹੋ ਰਿਹਾ ਤਾਂ ਇਸ ਤਰ੍ਹਾਂ ਦੇ ਇਹ ਮਨਕਰਤ ਸੋਚੇ ਸਮਝੇ ਦੋਸ਼ ਨੇ ਜਿਹੜੇ ਉਹ ਲਾ ਰਹੇ ਨੇ ਕਿ ਸੋ ਬਿਲਕੁਲ ਕਿਸੇ ਵੀ ਕਿਸਾਨ ਦੀ ਜ਼ਮੀਨ ਮੈਂ بار بار ਸਪਸ਼ਟ ਕਰਦਾ ਨਹੀਂ ਜ਼ਬਰਦਸਤੀ ਨਹੀਂ ਲਈ ਜਾਊਗੀ ਬਲਕਿ ਜੇ ਉਹ ਸ਼ਾਂਤੀ ਦੇਊਗਾ ਸ਼ਾਂਤੀ ਦਿਨਾਲ ਦੀ ਜ਼ਮੀਨ ਜਿਹੜੀ ਆ ਬਿਲਕੁਲ ਇਸ ਲੈਂਡ ਪੂਲਿੰਗ ਪਾਲਸੀ ਦੇ ਵਿੱਚ ਲੈ ਕੇ ਉਹਨੂੰ ਡਿਵੈਲਪ ਕਰਕੇ ਉਹਦੀ 100% ਡਿਵੈਲਪਮੈਂਟ ਜਿਹੜੀ ਆ ਉਹ ਸਟੇਟ ਕਰੂਗੀ ਫਿਰ ਉਹਨੂੰ ਸੇਲ ਕਰ ਸਕਦਾਗਾ ਥੈਂਕ ਯੂ